ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ, ਪਰ ਉਸ ਅਸਤੀਫੇ ਨੂੰ ਲੈ ਕੇ ਫਿਲਹਾਲ ਬੇਹੱਦ ਕਿਸਮ ਦੀਆਂ ਤਕਰੀਰਾਂ ਕੱਸੀਆਂ ਜਾ ਰਹੀਆਂ ਨੇ। ਉਹ ਉਹਨਾਂ ਮਸਲਿਆਂ ਦੇ ਵਿੱਚ, ਉਹਨਾਂ ਵਿਚਾਰਾਂ ਦੇ ਵਿੱਚ ਇੱਕ ਵਿਚਾਰ ਭਾਈ ਬਲਦੇਵ ਸਿੰਘ ਵਡਾਲਾ ਦਾ ਵੀ ਸਾਹਮਣੇ ਆਇਆ। ਭਾਈ ਬਲਦੇਵ ਸਿੰਘ ਵਡਾਲਾ ਇਹ ਗੱਲ ਸਾਫ਼ ਕਹਿੰਦੇ ਨੇ ਕਿ ਇਹ ਅਸਤੀਫਾ ਚੰਦ ਦਿਨਾਂ ਦਾ ਹੈ, ਸੁਖਬੀਰ ਸਿੰਘ ਬਾਦਲ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਵਾਲੇ ਨੇ। ਪਰ ਇਹ ਗੱਲ ਉਹਨਾਂ ਨੇ ਕਿਉਂ ਕਹੀ ਹੈ ਜਾਂ ਇਹ ਨੈਰੇਟਿਵ ਉਹ ਕਿਉਂ ਰੱਖ ਰਹੇ ਨੇ? ਸਾਡੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਕਾਰਨ ਕੀ ਹੈ ਔਰ ਹੋਰ ਲੰਘੇ ਕੱਲ ਹੋਏ ਮਸਲੇ ਦੇ ਉੱਤੇ ਉਹ ਕੀ ਕਹਿਣਾ ਚਾਹੁੰਦੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜੋ ਕੁਝ ਹੁਣ ਤੱਕ ਵੇਖਣ ਨੂੰ ਮਿਲਿਆ ਜਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ, ਤੁਹਾਡਾ ਉਹਦੇ ਬਾਰੇ ਕੀ ਵਿਚਾਰ ਹੈ? ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾਵਾਂ ਵੱਧਦੀਆਂ ਜਾ ਰਹੀਆਂ ਔਰ ਅੱਜ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਬਲਦੇਵ ਸਿੰਘ ਵਡਾਲਾ। ਭਾਈ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੰਘੇ ਦਿਨੀ ਇਹ ਵੱਡਾ ਫੈਸਲਾ ਅਕਾਲੀ ਦਲ ਨੇ ਲੈ ਲਿਆ, ਹੁਣ ਤੱਕ ਇਸ ਚੀਜ਼ ਨੂੰ ਵੱਡਾ ਫੈਸਲਾ ਕਹਿ ਕੇ ਵੀ ਕਿਹਾ ਜਾ ਰਿਹਾ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਿਹੜਾ ਅਸਤੀਫਾ ਪ੍ਰਵਾਨ ਕਰ ਲਿਆ ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਹਾਡਾ ਕੀ ਨੈਰੇਟਿਵ ਹੈ ਉਸ ਚੀਜ਼ ਨੂੰ ਲੈ ਕੇ?
ਮੈਂ ਸ਼ੁਰੂ ਤੋਂ ਬੇਨਤੀ ਕਰਦਾ ਆ ਰਿਹਾ ਪੰਥ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਬਾਦਲ ਵੀ ਭਗੌੜਾ ਰਿਹਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੋਹਰਾ ਬਣਾ ਕੇ ਆਪਣੀ ਗੱਲ ਅਕਾਲ ਤਖਤ ਸਾਹਿਬ ਦੇ ਥਰੂ, ਜਥੇਦਾਰਾਂ ਦੇ ਥਰੂ ਕੌਮ ਤੇ ਥੋਪਦੇ ਰਹੇ ਤੇ ਕੌਮ ਨੂੰ ਗੁਲਾਮ ਬਣਾ ਕੇ ਤੇ ਪੰਥਕ ਹੋਣ ਦਾ ਨਾਟਕ ਕਰਕੇ ਆਪਣੇ ਸਿਆਸੀ ਮਫਾਦਾਂ ਦੀ ਪੂਰਤੀ ਕਰਦੇ ਰਹੇ।
ਜੀ,
ਉਹਨਾਂ ਦੇ ਨਕਸ਼ੇ ਕਦਮ ਚੱਲਦਿਆਂ ਉਹ ਜਿੰਨੀ ਜੁੰਡਲੀ ਸੀ ਸਾਰੀ ਦੀ ਸਾਰੀ ਉਹ ਸੁਖਬੀਰ ਬਾਦਲ ਦੇ ਨਾਲ ਖੜੀ ਹੈ ਹੁਣ। ਉਹਦੇ ਵਿੱਚੋਂ ਨਵਾਂ ਡਰਾਮਾ ਸ਼ੁਰੂ ਹੋਇਆ ਕਿ ਜਦੋਂ ਜਦੋਂ ਵੀ ਇਹਨਾਂ ਥੱਲਿਓਂ ਕੁਰਸੀ ਨਿਕਲਦੀ ਆ ਤੇ ਸੱਤਾ ਹਾਸਲ ਕਰਨ ਲਈ ਇਹ ਦੋ ਟੁਕੜੀਆਂ 'ਚ ਬਣਦੇ ਨੇ ਤੇ ਦੋਵਾਂ ਦਾ ਫਿਰ ਡਰਾਮਾ ਚੱਲਦਾ ਆ। ਜਿਹੜਾ ਕੱਲ ਸੁਖਬੀਰ ਬਾਦਲ ਪਹਿਲਾਂ ਤਨਖਾਹੀਆ ਬਣ ਗਿਆ, ਮੁੜ ਕੇ ਉੱਥੇ ਗੁਨਾਹਗਾਰ ਬਣ ਗਿਆ, ਗਲਤੀਆਂ ਦੀ ਮਾਫੀ ਮੰਗ ਲਈ, ਹੁਣ ਉਹ ਕਹਿ ਰਿਹਾ ਜੀ ਉਹ ਤੇ ਮੈਂ ਗੁਨਾਹ ਝੋਲੀ ਚ ਪਵਾ ਲਏ, ਇਸ ਤਰ੍ਹਾਂ ਦਾ ਅਸੀਂ ਕੁਝ ਕੀਤਾ ਹੀ ਨਹੀਂ ਆ। ਦੋ ਇਹਨਾਂ ਨੇ ਸੰਵਿਧਾਨ ਰੱਖੇ ਅਕਾਲੀ ਦਲ ਦੇ। ਇਹ ਜਿਹੜੇ ਅਕਾਲੀ ਰੌਲਾ ਪਾ ਰਹੇ ਆ, ਵਿੱਚ ਇਹ ਦਲਜੀਤ ਸਿੰਘ ਚੀਮਾ ਆ, ਦੂਜੇ ਬੰਨੇ ਉਹ ਚੰਦੂ ਮਾਜਰੇ ਹੋਣੀ ਆ, ਇਹ ਸਾਰਿਆਂ ਨੂੰ ਪੁੱਛੋ ਕਿ ਜਦੋਂ ਅਕਾਲੀ ਦਲ ਨੇ ਦੋ ਸੰਵਿਧਾਨ ਬਣਾਏ, ਪੰਜਾਬੀ ਪਾਰਟੀ ਤੇ ਅਕਾਲੀ ਦਲ
ਜੀ,
420 ਇਹਨਾਂ ਨੇ ਸੰਵਿਧਾਨ ਨਾਲ ਵੀ ਖੇਡੀ, ਪੰਥ ਨਾਲ ਵੀ ਖੇਡੀ ਤੇ ਬਲਵੰਤ ਸਿੰਘ ਖੇੜਾ ਬਜ਼ੁਰਗ 22 ਸਾਲ ਇਹਨਾਂ ਦੇ ਖਿਲਾਫ ਕੇਸ ਲੜਦਾ ਰਿਹਾ। ਇਹਨਾਂ ਦੀ ਸਰਕਾਰ ਹੋਣ ਕਰਕੇ ਇਹਨਾਂ ਉਸ ਬਜ਼ੁਰਗ ਦੇ ਪੈਰ ਨਹੀਂ ਲੱਗਣ ਦਿੱਤੇ ਤੇ ਉਹ 420 ਦੀਆਂ ਤਰੀਕਾਂ ਐਡਵੋਕੇਟ ਧਾਮੀ ਭੁਗਤਣ ਜਾਂਦਾ ਰਿਹਾ ਬਾਦਲ ਕਿਆਂ ਦੇ ਮਗਰ।
ਉਹ ਜਿਹੜਾ ਦੋ ਸੰਵਿਧਾਨ ਰੱਖੀ ਫਿਰਦਾ ਸੀ 420 ਖੇਡਣ ਵਾਲਾ ਲੋਕਾਂ ਦੇ ਨਾਲ, ਉਹਨੂੰ ਅਕਾਲੀ ਦਲ ਕਹਿਣਾ ਤੇ ਅਕਾਲੀ ਦਲ ਦੇ ਇਸ ਸਾਰੇ ਕਾਰਿਆਕਰਮ ਨੂੰ ਮੈਂ ਬੇਨਤੀ ਕਰਦਾ ਕਿ ਇੱਕ ਡਰਾਮਾ ਹੋ ਰਿਹਾ ਤੇ ਉਸ ਡਰਾਮੇ ਦੇ ਵਿੱਚ ਸੁਖਬੀਰ ਬਾਦਲ ਤਨਖਾਹੀਏ ਤੋਂ ਬਾਅਦ ਅਸਤੀਫੇ ਤੇ ਗੱਲ ਆ ਗਈ ਹੈ ਤੇ ਅਸਤੀਫੇ ਤੋਂ ਬਾਅਦ ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਇੱਕ ਗਰੁੱਪ ਫੇਰ ਬਣ ਕੇ ਅਕਾਲ ਤਖਤ ਸਾਹਿਬ ਤੇ ਵੀ ਆ ਸਕਦਾ ਹੈ ਤੇ ਨਹੀਂ ਵੀ ਆ ਸਕਦਾ, ਪਰ ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਸੁਖਬੀਰ ਬਾਦਲ ਆਉਣ ਵਾਲੇ ਸਮੇਂ 'ਚ ਮੁੜ ਨਵਾਂ ਪ੍ਰਧਾਨ ਬਣ ਕੇ ਆਊਗਾ। ਇਹ ਨਵੀਨੀਕਰਨ ਹੋ ਰਿਹਾ ਤੇ ਕਰਾਉਣਗੇ ਕੌਣ? ਆ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਬਣਾਈ ਫਿਰਦੇ ਨੇ, ਇਹ ਸਾਰੇ ਇਕੱਠੇ ਹੋਣੇ ਆ। ਪਰ ਸਾਡਾ ਪੰਥ ਪਤਾ ਨਹੀਂ ਕਿਉਂ ਇਹਨਾਂ ਦੇ ਡਰਾਮਿਆਂ 'ਚ ਗੁਆਚਿਆ ਹੋਇਆ ਤੇ ਸਾਡਾ ਮੀਡੀਆ ਜਿਹੜਾ ਉਹ ਸਾਰੇ ਦਾ ਸਾਰਾ ਇਹਨਾਂ ਤੇ ਜ਼ੋਰ ਦੇ ਰਿਹਾ ਦਾ, ਤੇ ਇੱਥੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਪ੍ਰਮੋਟ ਕਰਨਾ, ਇਹਨਾਂ ਨੂੰ ਖਬਰਾਂ 'ਚ ਰੱਖਣਾ, ਇਹਨਾਂ ਨੂੰ ਮੀਡੀਆ 'ਚ ਰੱਖਣਾ, ਉਹ ਮਾਰਨ ਦੀ ਬਜਾਏ ਉਹਨਾਂ ਨੂੰ ਜਿਉਂਦੇ ਕੀਤਾ ਜਾ ਰਿਹਾ ਹੈ। ਔਰ ਇੱਕ ਡਰਾਮਾ ਆ, ਹੋਰ ਕੁਛ ਨਹੀਂ, ਕੱਖ ਨਹੀਂ ਨਿਕਲਣਾ ਇਹਦੇ ਵਿੱਚੋਂ। ਅਕਾਲੀ ਦਲ ਦਾ ਭੋਗ ਤਾਂ ਉਦਣ ਹੀ ਪੈ ਗਿਆ ਸੀ ਜਿਸ ਦਿਨ ਇਹਨੂੰ ਪੰਜਾਬੀ ਪਾਰਟੀ ਬਣਾਤਾ ਸੀ। ਅਕਾਲੀ ਦਲ ਦਾ ਭੋਗ ਉਦਣ ਹੀ ਪੈ ਗਿਆ ਸੀ ਜਿਸ ਦਿਨ ਘੋਨ ਮੋਹਨ ਦੇ ਮੈਂਬਰ ਬਣ ਗਏ, ਨਸ਼ਾ ਕਰਨ ਵਾਲੇ ਮੈਂਬਰ ਬਣ ਗਏ, ਬੇਅਮਰਤੀਏ ਬਣ ਗਏ, ਬੇਨਿਤਨੇਮੀਏ ਬਣ ਗਏ, ਜਿਨ੍ਹਾਂ ਨੂੰ ਅਕਾਲੀ ਹੋਂਦ ਦੀ ਇੱਕ ਊੜਾ ਤੱਕ ਨਹੀਂ ਆਉਂਦਾ, ਉਹ ਬੰਦੇ ਅਕਾਲੀ ਬਣਾਏ ਹੋਏ ਆ। ਤੇ ਇਹਨਾਂ ਦੇ ਟੀਵੀ ਚੈਨਲਾਂ ਤੇ ਬਹਿ ਕੇ ਉਹ ਬੁਲਾਰੇ ਇੰਨਾ ਕੁ ਝੂਠ ਬੋਲ ਰਹੇ ਆ ਵੀ ਉਹ ਰਹਿ ਰੱਬ ਦਾ ਨਾਮ ਵੀ ਪ੍ਰੂਫਾਂ ਨੂੰ ਵੀ ਇਨਕਾਰੀ, ਉਹ ਮੰਨਣ ਤੋਂ ਇਨਕਾਰ ਬੈਠੇ ਹੋਏ ਆ। ਇਸ ਲਈ ਇੱਕ ਡਰਾਮਾ ਆ ਤੇ ਸੁਖਬੀਰ ਬਾਦਲ ਦਾ ਅਸਤੀਫਾ ਕੁਝ ਦਿਨਾਂ ਵਾਸਤੇ ਹੋਣਾ ਆ ਔਰ ਨਵੇਂ ਸਿਰੇ ਤੋਂ ਉਹ ਨਵਾਂ ਪ੍ਰਧਾਨ ਬਣ ਕੇ ਆਉਣਾ ਹੈ ਅਗਲੇ ਸਮੇਂ ਵਾਸਤੇ, ਇਹ ਤੈਅ ਆ।
ਭਾਈ ਸਾਹਿਬ, ਇਹਦੇ ਬਾਰੇ ਮੈਂ ਦੁਬਾਰਾ ਤੁਹਾਡੇ ਨਾਲ ਗੱਲ ਕਰਦਾ, ਪਰ ਇੱਕ ਗੱਲ ਤੁਸੀਂ ਵਿੱਚ ਆਖੀ ਕਿ ਸੁਧਾਰ ਲਹਿਰ ਦੇ ਜਿਹੜੇ ਲੋਕ ਨੇ, ਸੁਧਾਰ ਲਹਿਰ ਦੇ ਲੀਡਰ ਨੇ, ਉਹ ਵੀ ਇਹਨਾਂ ਨਾਲ ਮਿਲਣ ਵਾਲੇ ਨੇ। ਹਾਲਾਂਕਿ ਬੀਬੀ ਜਗੀਰ ਕੌਰ ਨਾਲ ਅੱਜ ਸਵੇਰੇ ਗੱਲ ਹੋਈ, ਉਹਨਾਂ ਦੇ ਨਾਲ ਵੀ ਇੱਕ ਫੋਨੋ ਸੈਸ਼ਨ ਹੋਇਆ, ਉਹਨਾਂ ਨੇ ਉਸ ਵਿੱਚ ਇਹ ਸਾਫ਼ ਕਿਹਾ ਕਿ ਸੁਖਬੀਰ ਸਿੰਘ ਬਾਦਲ ਔਰ ਬਾਕੀ ਦੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ ਤੇ ਅਸੀਂ ਉਹਨਾਂ ਨਾਲ ਕਦੇ ਵੀ ਬੈਠਾਂਗੇ ਨਹੀਂ। ਉਹਨਾਂ ਨੇ ਆਪਣੇ ਵੱਲੋਂ ਇਹ ਕਲੈਰਿਟੀ ਤਾਂ ਦੇ ਦਿੱਤੀ ਹੈ, ਫਿਰ ਇਹ ਸਟੇਟਮੈਂਟ ਕਿੱਥੇ ਸਟੈਂਡ ਕਰ ਜਾਂਦੀ ਹੈ ਕਿ ਉਹ ਇਹਨਾਂ ਦੇ ਨਾਲ ਰਲਣਗੇ?
ਇਹ ਤੁਸੀਂ ਉੱਥੇ ਸਟੇਟਮੈਂਟ ਨੂੰ ਕਰ ਲਓ ਵੀ ਜਦੋਂ ਗਿਆਨੀ ਪੂਰਨ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ, ਉਹਨੂੰ ਜਲੀਲ ਕਰਕੇ ਬੀਬੀ ਜੀ ਨੇ ਲਾਇਆ ਸੀ ਪ੍ਰਧਾਨ ਸੀ ਵੀ ਤੈਨੂੰ ਮੈਂ ਦੱਸਦੀ ਆ ਪ੍ਰਧਾਨ ਵੱਡਾ ਹੁੰਦਾ ਕਿ ਜਥੇਦਾਰ।
ਜੀ
ਤੇ ਇਹਨਾਂ ਨੇ ਹੋਰ ਵੀ ਕਈਆਂ ਦੀ ਛੁੱਟੀ ਕੀਤੀ ਤੇ ਕੱਲ ਇਹ ਸਾਰੇ ਦੇ ਸਾਰੇ ਇਕੱਠੇ ਹੋ ਕੇ ਜਥੇਦਾਰ ਤੋਂ ਤਰੀਕਾਂ ਮੰਗਦੇ ਸੀ। ਹੁਣ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਤਰੀਕਾਂ ਦੇ ਰਿਹਾ ਵੀ ਹਰਿਆਣੇ ਦੀ ਇਲੈਕਸ਼ਨ ਆ, ਉਹ ਲੰਘਾ ਕੇ ਤੇਰੇ ਨਾਲ ਗੱਲ ਕਰਦੇ ਵੀ ਹੁਣ ਤੇਰੇ ਨਾਲ ਕੀ ਕਰਨਾ ਸੀ।
ਇਹ ਸਾਰੇ ਭਗੌੜੇ ਨੇ ਅਕਾਲ ਤਖਤ ਸਾਹਿਬ ਦੇ ਔਰ ਸਾਰੇ ਬਾਦਲ ਕੇ ਨੇ, ਕੱਖ ਵੀ ਇਹਨਾਂ ਚੋਂ ਅਲੱਗ ਹੈ ਨਹੀਂ।
ਹੂੰ ਹੂੰ
ਬੀਬੀ ਜੀ ਦੀਆਂ ਪੁਰਾਣੀਆਂ ਵੀਡੀਓ ਵੇਖ ਲਓ, ਉਹ ਪਹਿਲਾਂ ਕਹਿੰਦੀ ਮੈਂ ਬਾਦਲ ਕਿਆਂ ਨੂੰ ਛੱਡ ਕੇ ਜਾ ਰਹੀ ਹਾਂ, ਮਗਰੋਂ ਘਰ ਵਾਪਸੀ ਹੁੰਦੀ ਆ, ਫਿਰ ਉਹ ਸੁਖਬੀਰ ਬਾਦਲ ਨਾਲ ਸਾਡਾ ਪਿਆਰ ਹੀ ਬਹੁਤ ਹੈ ਜੀ, ਉਹ ਵੀਡੀਓ ਤੇ ਤੁਹਾਡੇ ਸਾਹਮਣੇ ਆ।
ਹੂੰ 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 ਜੀ। ਹੂੰ
ਇਸ ਲਈ ਇੱਕ ਡਰਾਮਾ ਆ, ਸਾਡੇ ਪੰਥ ਨੂੰ ਸੁਚੇਤ ਹੋ ਕੇ ਅਕਾਲੀ ਹੋਂਦ ਤੇ ਬਾਦਲ ਕਿਆਂ ਦਾ ਬਦਲ ਕੀ ਹੋਊਗਾ ਉਹ ਸੋਚਣ ਦੀ ਜ਼ਰੂਰਤ ਆ।
ਹੂੰ ਹੂੰ
ਤੇ ਉਸ ਵਾਸਤੇ ਮੈਂ ਆਪਣੇ ਪੰਥਕ ਸੇਵਾਦਾਰਾਂ ਨੂੰ ਬੇਨਤੀ ਕਰਦਾ ਆ, ਜਿਨ੍ਹਾਂ ਨੂੰ ਤੁਸੀਂ ਪਾਣੀ ਪੀ ਪੀ ਕੇ ਕੋਸਦੇ ਹੋ ਨਾ ਕਾਮਰੇਡ ਕਾਮਰੇਡ, ਉਹ ਕਾਮਰੇਡ ਵੀ ਕਿਤੇ ਨਾ ਕਿਤੇ ਗੁਰੂ ਨਾਨਕ ਦੀ ਫਿਲਾਸਫੀ ਨੂੰ ਸਮਝ ਕੇ ਇਕੱਠੇ ਹੋ ਗਏ ਕੱਲ ਉੱਥੇ ਮੋਰਚਿਆਂ 'ਚ ਜਾ ਕੇ ਡੱਲੇਵਾਲ ਸਾਹਿਬ ਦੇ ਮਗਰ।
ਹੂੰ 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 ਹੂੰ
ਤੁਸੀਂ ਤੇ ਪੰਥਕ ਹੋ, ਤੁਸੀਂ ਕਦੋਂ ਇਕੱਠੇ ਹੋਵੋਗੇ?
ਹੂੰ ਜੀ।
ਕਦੋਂ ਧੌਣਾਂ ਚੋਂ ਕਿੱਲੇ ਕੱਢੋਗੇ?
ਹੂੰ
ਕਿੰਨਾ ਕੁ ਚਿਰ ਗੋਲਕ ਚੋਰੀ ਤੇ ਕਬਜ਼ੇ ਦੀ ਧਾਰਨਾ ਰੱਖ ਕੇ ਤੇ ਪ੍ਰਬੰਧ ਨੂੰ ਮੋਹਰਾ ਬਣਾ ਕੇ ਤੇ ਇਹਨੂੰ ਸ਼੍ਰੋਮਣੀ ਕਮੇਟੀ ਨੂੰ ਨੇਸਤੋਬੂਦ ਕਰੋਗੇ?
ਹੂੰ
ਕਿੰਨਾ ਕੁ ਚਿਰ ਜੁੰਡੇ ਸਰਕਾਰ ਨੂੰ ਫੜਾ ਕੇ ਰੱਖੋਗੇ?
ਹੂੰ
ਕਿਹੜੇ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ, ਇਹਦਾ ਬਦਲ ਕੀ ਆ?
ਹੂੰ
ਮੰਨ ਲਓ ਅੱਜ ਤੁਸੀਂ ਬਾਦਲ ਦੀ ਜਗ੍ਹਾ ਦੂਜਾ ਪ੍ਰਧਾਨ ਬਣਾ ਦਿੱਤਾ, ਇਹਦਾ ਮਤਲਬ ਇਹ ਬਰਾਤ ਉਹੀ ਆ ਜਿਹੜੀ 78 ਤੋਂ ਤੁਰੀ ਆਉਂਦੀ ਹੈ।
ਹੂੰ ਹੂੰ ਹੂੰ
ਇਹ ਹੁਣ ਨਵੇਂ ਸਿਰਿਓਂ ਨਿਰੰਕਾਰੀ ਕਾਂਡ ਸ਼ੁਰੂ ਹੋਊ 84, ਸਾਨੂੰ ਫੇਰ ਉਹਦੇ ਚੋਂ 1995 ਵਾਲੇ ਦੌਰ ਚੋਂ ਲੰਘਣਾ ਹੋਊਗਾ।
ਹੂੰ
ਇਹਦਾ ਮਤਲਬ ਹੁਣ ਜਿਹੜਾ ਨਵਾਂ ਅਕਾਲੀ ਦਲ ਬਣੂ ਉਹਨਾਂ ਹੀ ਬੰਦਿਆਂ ਦਾ, ਇਹ ਹੁਣ ਨਵੇਂ ਖਾਲੜੇ ਤਿਆਰ ਕਰ ਲਓ ਜਿਹੜੇ ਇਹਨਾਂ ਨੇ ਮਾਰਨੇ ਆ।
ਹੂੰ ਭਾਈ ਸਾਹਿਬ, ਇਹ ਜਿਹੜੀ ਸਟੇਟਮੈਂਟ ਤੁਸੀਂ ਹੁਣੀ ਦਿੱਤੀ, ਇਹ ਕਿਸ ਬਿਨਾਹ ਤੇ ਦਿੱਤੀ ਹੈ? ਮਤਲਬ ਇਹਨੂੰ ਇੱਕ ਵਾਰੀ ਐਕਸਪਲੇਨ ਕਰਿਓ ਕਿ ਕੀ ਕਹਿਣਾ ਚਾਹੁੰਦੇ ਹੋ।
ਮੈਂ ਸਾਫ਼ ਕਹਿ ਰਿਹਾ ਜੀ, ਇੱਕ ਡਰਾਮਾ ਆ। ਅਕਾਲੀ ਦਲ ਦਾ ਭੋਗ ਇਹਨਾਂ ਉਦਣ ਹੀ ਪਾਤਾ ਸੀ ਜਿੱਦਣ ਉਹਨੂੰ ਪੰਜਾਬੀ ਪਾਰਟੀ ਬਣਾ ਕੇ ਦੋ ਸੰਵਿਧਾਨਾਂ ਚ ਉਹਨੂੰ ਇਹਨਾਂ ਨੇ ਰਜਿਸਟਰ ਉਹਦੀ ਕਰਾਇਆ ਤੇ 420 ਸੰਵਿਧਾਨ ਨਾਲ ਖੇਡਿਆ, ਪੰਥ ਨਾਲ ਖੇਡਿਆ, ਬੇਅਮਰਤੀਏ ਸ਼ਰਾਬੀ ਕਬਾਬੀ ਮੈਂਬਰ ਬਣਾ ਦਿੱਤੇ ਗਏ, ਕੁਰਸੀ ਮੁੱਖ ਰੱਖੀ।
ਹੂੰ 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 ਹੂੰ
ਪੰਥ ਤੇ ਪੰਜਾਬ ਨੂੰ ਅੱਜ ਇਹਨਾਂ ਨੇ ਕਿੱਥੇ ਲਿਆ ਕੇ ਖੜਾ ਕਰ ਦਿੱਤਾ।
ਹੂੰ
ਅਕਾਲੀ ਹੋਂਦ ਦਾ ਜੇ ਕੋਈ ਕਾਤਲ ਹੈ ਤੇ ਇਹੀ ਲੋਕ ਨੇ ਜਿਹੜੇ ਅੱਜ ਅਕਾਲੀ ਅਕਾਲੀ ਦੀ ਇਹਨਾਂ ਨੇ ਡੌਂਡੀ ਪਿੱਟੀ ਹੋਈ ਹੈ।
ਹੂੰ ਭਾਈ ਸਾਹਿਬ, ਮੇਰੀ ਬੇਨਤੀ ਹੈਗੀ ਹੈ ਕਿ ਜਿਹੜੀ ਗੱਲ ਤੁਸੀਂ ਆਖੀ ਨਵੇਂ ਖਾਲੜੇ ਤਿਆਰ ਕਰ ਲਓ ਜਾਂ 84 ਦੁਬਾਰਾ ਦਿਖਾਣਗੇ, ਇਹ ਕਿਸ ਬਿਨਾਹ ਦੇ ਉੱਤੇ ਤੁਸੀਂ ਬੋਲਿਆ, ਕੀ ਕਹਿਣਾ ਚਾਹੁੰਦੇ ਹੋ ਉਰੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਅੱਗੇ ਵੀ ਇਹ ਲੋਕ ਅੱਗੇ ਆਏ,
ਹੂੰ
ਇਹਨਾਂ ਨੇ ਸਾਰਾ ਘਟਨਾ ਕਰਮ ਕਰਵਾਇਆ। 78 ਚ ਜਿੰਨੇ ਨਿਰੰਕਾਰੀ ਨੇ ਸਾਡੇ ਬੰਦੇ ਮਾਰੇ, ਉਹਨੂੰ ਕਿਹਨੇ ਬਚਾਇਆ ਸੀ?
ਹੂੰ ਹੂੰ ਹੂੰ
ਅਕਾਲੀਆਂ ਨੇ। ਉਦੋਂ ਬਾਅਦ ਜਦੋਂ ਅਕਾਲੀ ਦਲ ਨੇ ਫੀਤੀਆਂ ਲਾਈਆਂ ਬੁੱਚੜ ਪੁਲਸੀਆਂ ਨੂੰ, ਅਕਾਲੀ ਦਲ ਨੇ ਲਾਈਆਂ ਔਰ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਿੱਤੀਆਂ।
ਜੀ। ਹੂੰ
ਇਹ ਤਾਂ ਖੁਦ ਮੰਨ ਗਏ ਨੇ ਹੁਣ ਅਕਾਲ ਤਖਤ ਸਾਹਿਬ ਤੇ ਖਲੋ ਕੇ, ਇਹ ਸਾਰੇ ਨਾਲ ਹੀ ਸੀਗੇ, ਵੱਖਰਾ ਕੌਣ ਸੀ ਇਹਨਾਂ ਚੋਂ?
ਹੂੰ ਹੂੰ ਨਹੀਂ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਬਾਅਦ ਵਿੱਚ ਕਹਿੰਦੇ ਨੇ, ਜਦੋਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਕਹਿੰਦੇ ਤੁਹਾਨੂੰ ਐਂ ਲੱਗਦਾ ਹੈ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਐਵੇਂ ਕਰ ਸਕਦੇ ਆ?
ਇਸ ਲਈ ਜੇ ਹੁਣ ਇਹ ਦੁਬਾਰੇ ਆਉਂਦੇ ਨੇ, ਦੁਬਾਰੇ ਆਉਂਦੇ ਨੇ।
ਉਹ ਕਹਿੰਦੇ ਮੈਂ ਤਾਂ ਸਾਰੀ ਗੱਲ ਬਸ ਆਪਦੀ ਝੋਲੀ ਪਵਾਈ ਹੈ।
ਫਿਰ ਅਕਾਲ ਤਖਤ ਸਾਹਿਬ ਤੇ ਤੁਸੀਂ ਝੂਠ ਬੋਲਿਆ ਹੈ,
ਹੂੰ
ਮੰਨਦੇ ਹੋ, ਤੇ ਬਾਹਰ ਆ ਕੇ ਹੁਣ ਫਿਰ ਝੂਠ ਬੋਲ ਰਹੇ ਹੋ।
ਹੂੰ
ਫਿਰ ਜਦੋਂ ਤੁਸੀਂ ਇਹ ਡਰਾਮਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਦੇਖ ਕੇ, ਉਹ ਵੀ ਝੂਠ ਸੀ ਤੁਹਾਡਾ ਵੀ ਸਾਨੂੰ ਗੁਨਾਹਾਂ ਦੀ ਮਾਫੀ ਲਈ ਸਮਾਂ ਦਿੱਤਾ ਜਾਏ।
ਹੂੰ ਹੂੰ ਹੂੰ
ਉਹ ਕੀ ਸੀ? ਇੱਕ ਵਾਰੀ ਨਹੀਂ, ਫਿਰ ਤਾਂ ਤੁਸੀਂ ਇੰਨੇ ਝੂਠ ਬੋਲ ਦਿੱਤੇ ਆ, ਤੁਸੀਂ ਤੇ ਇੰਨੇ ਝੂਠੇ ਬਣ ਗਏ ਹੋ ਵੀ ਤੁਹਾਡੇ ਤੇ ਤੇ ਮੁਕੱਦਮੇ ਕਰਨ ਵਾਲਾ ਵੀ ਸੋਚੂਗਾ ਵੀ ਹੁਣ ਕਿਹੜਾ ਕਰੀਏ ਇਹਨਾਂ ਤੇ, ਇੰਨੀ ਬੇਸ਼ਰਮੀ ਅੱਗੇ ਲੰਘ ਗਈ ਅੱਗੇ।
ਹੂੰ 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 ਭਾਈ ਸਾਹਿਬ ਮੈਂ ਜੀ
ਇੱਕ ਵਾਰੀ ਝੂਠ ਬੋਲਿਆ ਜਾਂਦਾ, ਦੂਜੀ ਵਾਰੀ ਇਹ ਤਾਂ ਕਮਾਲ ਹੋ ਗਈ ਜੀ। ਫਿਰ
ਹੂੰ ਭਾਈ ਸਾਹਿਬ, ਮੈਂ ਇਹ ਵੀ ਇੱਕ ਚੀਜ਼ ਤੁਹਾਡੇ ਤੋਂ ਜਾਣਨੀ ਚਾਹੁੰਦਾ, ਕਿਉਂਕਿ ਸਿੰਘ ਸਾਹਿਬ ਜਿਹੜੇ ਨੇ, ਹੁਣ ਇਹ ਦੇਖਿਆ ਜਾ ਰਿਹਾ ਕਿ ਸਿੰਘ ਸਾਹਿਬ ਅੱਗੇ ਕੀ ਕਰਨਗੇ। ਇੱਕ ਪਾਸੇ ਤਾਂ ਚਲੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹ ਸਵੀਕਾਰ ਕਰਦੇ ਹਾਂ, ਉਹ ਸਤਿਕਾਰ ਕਰਦੇ ਇਸ ਫੈਸਲੇ ਦਾ ਕਿ ਸੁਖਬੀਰ ਬਾਦਲ ਦਾ ਅਸਤੀਫਾ ਐਕਸੈਪਟ ਕਰ ਲਿਆ, ਪਰ ਉਹਦੇ ਨਾਲ ਨਾਲ 7 ਮੈਂਬਰੀ ਕਮੇਟੀ ਦਾ ਵੀ ਇਸ਼ੂ ਹੈਗਾ। ਹਾਲਾਂਕਿ ਸਿੰਘ ਸਾਹਿਬ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ 7 ਮੈਂਬਰੀ ਕਮੇਟੀ ਬਰਕਰਾਰ ਹੈ, ਪਰ ਜਦੋਂ ਅਕਾਲੀ ਦਲ ਦੀ ਆਪਾਂ ਸਟੇਟਮੈਂਟ ਦੇਖਦੇ ਹਾਂ, ਉਹਨਾਂ ਨੇ ਇੱਕ ਵੱਖਰੀ ਕਮੇਟੀ ਬਣਾ ਲਈ ਹੈ ਜਿਹੜੀ ਨਵੀਂ ਭਰਤੀਆਂ ਕਰੂਗੀ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਂ ਕਿਹਾ ਜੀ ਇਹ ਭਰਤੀਆਂ ਨਵੀਆਂ ਕਰਨ, ਪੁਰਾਣੀਆਂ ਕਰਨ, ਇਹ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ ਆ, ਲੋਕਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ ਆ।
ਹੂੰ ਹੂੰ ਹੂੰ
ਇਹਨਾਂ ਵੱਲ ਧਿਆਨ ਨਾ ਦਿੱਤਾ ਜਾਏ ਪੰਥ ਵਾਲਿਓ।
ਹੂੰ
ਤੇ 14 ਤਰੀਕ ਨੂੰ ਜਿਹੜਾ ਇਹਨਾਂ ਨੇ ਹੋਕਾ ਦਿੱਤਾ ਨਾ, ਮਾਘੀ ਮੁਕਤਸਰ ਸਾਹਿਬ ਇਕੱਠੇ ਹੋਵੋ, ਇਹਨਾਂ ਦਾ ਬਾਈਕਾਟ ਕਰੋ, ਉਹੀ ਲੋਕ ਇਹਨਾਂ ਦੇ ਮਗਰ ਜਾਣਗੇ ਜਿਹੜੇ ਪੰਥ ਲਈ ਘਾਤਕ ਹੋਣਗੇ।
ਜੀ ਹੂੰ ਹੂੰ ਹੂੰ
ਜੇ ਪੰਥ ਦੇ ਹੋ ਤੇ ਫਿਰ ਇਹਨਾਂ ਦਾ ਬਾਈਕਾਟ ਕਰਕੇ ਇਹਨਾਂ ਦੇ ਬਦਲ ਲਈ ਆਓ ਅਕਾਲ ਤਖਤ ਸਾਹਿਬ ਤੇ ਇਕੱਠੇ ਹੋਈਏ।
ਹੂੰ ਹੂੰ
ਨਹੀਂ ਹੋ ਸਕਦੇ, ਇਹਨਾਂ ਮਗਰ ਜਾਣਾ ਤੇ ਫਿਰ ਤੁਸੀਂ ਟੁੱਟੀ ਗੰਢਣ ਦੀ ਬਜਾਏ ਹੁਣ ਗੰਢੀ ਤੋੜਨ ਦੇ ਜ਼ਿੰਮੇਵਾਰ ਹੋਵੋਗੇ।
ਹੂੰ ਤੁਹਾਨੂੰ ਭਾਈ ਸਾਹਿਬ, ਸਿੰਘ ਸਾਹਿਬ ਦੀ ਸਟੇਟਮੈਂਟ ਜਾਂ ਉਹਨਾਂ ਦੀ ਇਨਵੋਲਵਮੈਂਟ ਇਸ ਮਾਮਲੇ ਦੇ ਵਿੱਚ ਮੌਜੂਦਾ ਸਥਿਤੀ ਦੇ ਉੱਤੇ ਕਿਵੇਂ ਦੀ ਲੱਗ ਰਹੀ ਹੈ? ਤੁਹਾਨੂੰ ਇਹ ਲੱਗ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਜੀ
ਸਿੰਘ ਸਾਹਿਬਾਂ ਦੀ ਜਿਹੜੀ ਗੱਲਬਾਤ ਆ, ਮੈਂ ਅਕਸਰ ਬੇਨਤੀ ਕਰਦਾ ਹੁੰਨਾ ਆ ਕਿ ਇਹਨਾਂ ਨੇ ਉਹਨਾਂ ਨੂੰ ਕੇਵਲ ਕਰਮਚਾਰੀ ਤੱਕ ਹੀ ਸੀਮਤ ਰੱਖਿਆ ਹੈ, ਨਾ ਕਿ ਸਿੰਘ ਸਾਹਿਬ।
ਹੂੰ ਹੂੰ
ਜੇ ਸਿੰਘ ਸਾਹਿਬ ਹੁੰਦੇ ਤੇ ਅੱਜ ਹਰਪ੍ਰੀਤ ਸਿੰਘ ਕਟਹਿਰੇ 'ਚ ਖੜਾ ਨਹੀਂ ਸੀ ਹੋਣਾ।
ਹੂੰ ਨਹੀਂ, ਪਰ ਸਿੰਘ ਸਾਹਿਬ ਆਪਣੇ ਆਪ ਨੂੰ ਕਰਮਚਾਰੀ ਮੰਨਦੇ ਆ। ਹੂੰ
ਤੇ ਇਹਨਾਂ ਦੀ ਪਰਵਾਹ ਕਿਸੇ ਨੇ ਨਹੀਂ ਕਰਨੀ, ਇਹਨਾਂ ਨੂੰ ਸਿਰਫ ਵਰਤਣਾ ਆ, ਔਰ ਵਰਤਣ ਤੋਂ ਬਾਅਦ ਸਿੰਘ ਸਾਹਿਬਾਂ ਦੀ ਛੁੱਟੀ ਹੋਣੀ ਆ, ਉਹ ਥੋੜੇ ਦਿਨਾਂ ਨੂੰ ਕਰ ਦੇਣਗੇ ਆ ਕੇ,
ਹੂੰ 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 ਨਹੀਂ, ਤੁਹਾਨੂੰ ਇਹ ਲੱਗਦਾ ਕਿ ਹੋਣ ਵਾਲਾ ਹੈ ਜੀ?
ਕਰ ਦੇਣਗੇ ਜੀ। ਇਹਨਾਂ ਨੇ ਅੱਗੇ ਕਿੰਨੇ ਕੀਤੇ ਆ, ਕੋਈ ਨਵੀਂ ਗੱਲ ਥੋੜਾ ਹੈ।
ਹੂੰ ਹੂੰ
ਉਹ ਤੇ ਤਾਂ ਹੋਵੇ ਨਾ ਵੀ ਪਹਿਲੀ ਵਾਰੀ ਹੋਣਾ ਹੈ, ਹਰ ਵਾਰੀ ਹੋਇਆ।
ਹੂੰ ਹੂੰ ਜੀ।
ਜੇ ਉਹ ਵਦਾਂਤੀ ਵਰਗਿਆਂ ਨੂੰ ਇਹਨਾਂ ਨੇ ਛੱਡਿਆ, ਵਦਾਂਤੀ ਸਾਹਿਬ ਦਾ ਕੀ ਕਸੂਰ ਸੀ?
ਹੂੰ।
ਜੀ।
ਕਰੋ, ਝਟਕਾਤਾ, ਤੂੰ ਕੌਣ ਹੁੰਦਾ ਨਹੀਂ ਗੱਲ ਕਹਿਣ ਵਾਲਾ, ਅਸੀਂ ਆ।
ਹੂੰ
ਫਿਰ ਜਿਹੜਾ ਬੰਦਾ ਜਥੇਦਾਰਾਂ ਨੂੰ ਕਹਿੰਦਾ ਚੰਡੀਗੜ੍ਹ ਪਹੁੰਚੋ ਆਪਣਾ ਲਾਮ ਲਸ਼ਕਰ ਲੈ ਕੇ, ਉਹ ਜਥੇਦਾਰ ਉੱਥੇ ਗੋਡੇ ਰਗੜਦੇ ਚੰਡੀਗੜ੍ਹ ਪਹੁੰਚ ਜਾਂਦੇ ਨੇ।
ਹੂੰ ਹੂੰ ਹੂੰ
ਅੱਜ ਉਹਨਾਂ ਜਥੇਦਾਰਾਂ ਦਾ ਇਹਨਾਂ ਤੇ ਕਿੰਨਾ ਕੁ ਡਰ ਤੇ ਕਿੰਨਾ ਕੁ ਦਬਾਅ ਹੋਊ, ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਨੂੰ ਮੰਨਣ ਨੂੰ ਤਿਆਰ ਨਹੀਂ, ਕਹਿਣ ਨੂੰ ਅਸੀਂ ਅਕਾਲੀ ਆ, ਉਹ ਕਿੰਨੇ ਕੁ ਪੰਥ ਨੂੰ ਸਮਰਪਿਤ ਤੇ ਕਿੰਨੇ ਕੁ ਪੰਥਕ ਹੋਣਗੇ।
ਹੂੰ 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 ਹੂੰ
ਤੇ ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਵੈਸੇ ਆ ਜਾਣੀਆਂ।
ਹੂੰ ਤੁਹਾਨੂੰ ਮੈਂ ਅੰਤ ਵਿੱਚ ਪੁੱਛਾਂਗਾ ਭਾਈ ਸਾਹਿਬ, ਹੁਣ ਜੋ ਸਿਚੁਏਸ਼ਨ ਬਣ ਗਈ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਐਕਸੈਪਟ ਹੋ ਗਿਆ, ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਉਹ ਦੁਬਾਰਾ ਆ ਸਕਦੇ ਹੈ, ਪਰ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਵੱਡਾ ਫੈਸਲਾ ਹੈ, ਇਹ ਨਵਾਂ ਮੋੜ ਅਕਾਲੀ ਦਲ ਦੀ ਛਵੀ ਦੇ ਵਿੱਚ ਭੋਰਾ ਵੀ ਸੁਧਾਰ ਲਿਆ ਸਕਦਾ ਜਾਂ ਅਕਾਲੀ ਦਲ ਨੂੰ ਥੋੜਾ ਉੱਪਰ ਚੜਾ ਸਕਦਾ?
ਅਕਾਲੀ ਦਲ ਦੀ ਜਿਹੜੀ ਸੁਧਾਰ ਦੀ ਗੱਲ ਆ, ਉਹ ਅਕਾਲੀ ਹੋਂਦ ਨਾਲ ਹੋਣੀ ਆ।
ਹੂੰ
ਪਹਿਲਾਂ ਇਹਨਾਂ ਨੂੰ ਜਪਜੀ ਸਾਹਿਬ ਦੀ ਸੰਥਿਆ ਤਾਂ ਕਰਾ ਲਓ,
ਹੂੰ
ਅੰਮ੍ਰਿਤ ਛਕਾ ਲਓ, ਗਲਤੀਆਂ ਪਹਿਲਾਂ ਠੀਕ ਕਰਾਓ, ਇਹਨਾਂ ਦੇ ਕੈਂਪ ਲਵਾਓ, ਇਹਨਾਂ ਤੋਂ ਊੜਾ ਐੜਾ ਸਿੱਖੋ, ਇਹਨਾਂ ਨੂੰ ਸਿਖਾਓ, ਪੰਜਾਬੀ ਗੁਰਮੁਖੀ ਪੜ੍ਹਾਓ, ਸਹਿਜ ਪਾਠ ਕਰਾਓ ਇਹਨਾਂ ਤੋਂ।
ਹੂੰ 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 ਹੂੰ
ਪਹਿਲਾਂ ਅਕਾਲੀ ਹੋਂਦ ਤਾਂ ਬਹਾਲ ਕਰ ਲਓ
ਹੂੰ
ਅੱਗੇ ਪਾਸਿਓਂ ਤੁਸੀਂ।
ਹੂੰ
ਇਸ ਲਈ ਅਕਾਲੀ ਦਲ ਤੇ ਨਾਂ ਤੇ ਪਾਰਟੀ ਬਣਾ ਕੇ ਸਿਆਸਤ ਕਰਨੀ ਹੋਰ ਗੱਲ ਆ, ਅਕਾਲੀ ਹੋਂਦ ਲਈ ਖੜਨਾ ਤੇ ਅਕਾਲੀ ਹੋਂਦ ਨੂੰ ਬਚਾਉਣ ਦੀ ਗੱਲ ਕਰਨੀ ਉਹ ਹੋਰ ਗੱਲ ਆ।
ਹੂੰ ਹੂੰ ਹੂੰ
ਉਹੀ ਕਰ ਸਕਦਾ ਜਿਹੜਾ ਜਿਹਦੇ ਕਿਰਦਾਰ 'ਚ ਅਕਾਲੀ ਉਹ ਅਮਲੀ ਰੂਪ ਹੋਵੇ।
ਹੂੰ ਠੀਕ ਹੈ, ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।